ਸਰ, ਕਾਹਦਾ ਲੰਗਰ ਤਿਆਰ ਕੀਤਾ ਜਾ ਰਿਹਾ ਹੈ?
ਇਹ ਟਿੱਕੀਆਂ ਦਾ ਲੰਗਰ ਲੱਗ ਰਿਹਾ ਜੀ।
ਕੈਮਰਾਮੈਨ ਨੂੰ ਕਹੂੰਗੀ ਕਿ ਥੋੜਾ ਜਿਹਾ ਕੈਮਰਾ ਮਾਰ ਕੇ ਦਿਖਾ ਦੇਣ ਕਿ ਕਿ- ਕਿਸ ਤਰ੍ਹਾਂ ਜਿਹੜਾ ਪਹਿਲਾਂ ਅ, ਆਲੂਆਂ ਨੂੰ ਜਿਹੜਾ ਉਬਾਲਿਆ ਜਾਂਦਾ ਹੈ ਤੇ ਉਸ ਤਰ੍ਹਾਂ ਫਿਰ ਗ੍ਰਾਈਂਡ ਕੀਤਾ ਜਾਂਦਾ ਉਹਨਾਂ ਨੂੰ। ਕਿੰਨੀਆਂ ਕੁ ਸੰਗਤਾਂ ਪਹੁੰਚ ਗਈਆਂ?
ਸੰਗਤਾਂ ਬਹੁਤ ਜੀ, ਸੰਗਤਾਂ ਦਾ ਕ- ਠਾਠਾਂ ਮਾਰਦਾ ਇਕੱਠ ਆ ਜੀ।
ਜਿਹਦੇ ਵਿੱਚ ਆਪਾਂ ਧਨੀਆ ਪਾ ਦਿੰਦੇ ਆ, ਮੂਲੀਆਂ ਦੇ ਪੱਤੇ, ਦਹੀਂ, ਲੂਣ, ਪਾਣੀ ਪਾ ਕੇ ਬਾਅਦ ਇਹਨੂੰ ਗ੍ਰਾਈਂਡ ਕਰ ਦੇਣਾ ਜੀ। ਟੇਸਟ ਦੇ ਅਨੁਸਾਰ ਵਾਧਾ ਘਾਟਾ ਜੋ ਕਰਨਾ ਆ ਉਹ ਹੋ ਜਾਂਦਾ ਹੈ ਨਾਲ।
ਹਾਂਜੀ, ਸਾਹਿਬਜ਼ਾਦਿਆਂ ਦੇ ਦਿਨ ਤੇ ਜੀ ਅਸੀਂ ਸੇਵਾ ਨਿਭਾ ਰਹੇ ਹਾਂ। ਪਿੰਡ ਜਰਗ ਦਾ ਲੰਗਰ ਚੱਲ ਰਿਹਾ ਜੀ।
ਅ, ਇੱਕ ਨਾ ਪੁਰਾਣੇ ਬਜ਼ੁਰਗਾਂ ਨੂੰ ਆਦਤ ਹੁੰਦੀ ਹੈ ਸਵੇਰੇ ਨਾ ਚਾਰ ਵਜੇ ਉੱਠ ਕੇ ਅ, ਗੁਰਦੁਆਰਾ ਸਾਹਿਬ ਚਲੇ ਜਾਂਦੇ ਆ, ਕਿਉਂਕਿ ਅੱਜ ਕੱਲ ਉਹ ਚੀਜ਼ ਰਹੀ ਨਹੀਂ ਹੈਗੀ। ਬਹੁਤ ਸਾਰੇ ਨੌਜਵਾਨ ਆ ਜਿਹੜੇ ਦਸ ਵਜੇ ਤੱਕ ਹੀ ਉੱਠਦੇ ਆ। ਅ, ਤੁਸੀਂ ਆਪਣੀ ਕਿੰਨੇ ਕੁ ਵਜੇ ਤੋਂ ਲੈ ਕੇ ਸੇਵਾ ਨਿਭਾ ਰਹੇ ਹੋ?
ਅਸੀਂ ਗੁਰਦੁਆਰਾ ਸਾਹਿਬ ਪੰਜ ਵਜੇ ਉੱਠ ਕੇ ਚਲੇ ਜਾਂਦੇ ਹਾਂ ਜੀ, ਫਿਰ ਮੱਥਾ ਟੇਕ ਕੇ ਫਿਰ ਅਸੀਂ ਇੱਧਰ ਸੇਵਾ 'ਚ ਆ ਜਾਂਦੇ ਹਾਂ ਜੀ, ਸੇਵਾ ਨਿਭਾਉਣ।
ਜੀ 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 ਆਟਾ ਆ ਗਿਆ ਹੁਣ ਬੀਬੀਆਂ ਦੇ ਕੋਲ ਤੇ ਹੁਣ ਇਹਨਾਂ ਨੂੰ ਜਿਹੜੀ ਸ਼ੇਪ ਆ ਉਹ ਟਿੱਕੀਆਂ ਦੀ ਦਿੱਤੀ ਜਾਊਗੀ ਤੇ ਕਿਸ ਤਰ੍ਹਾਂ ਜਿਹੜੇ ਹੱਥਾਂ ਨੂੰ ਘੀ ਲਾ ਕੇ ਜਿਹੜੀ ਅੱਗੇ ਉਹਨਾਂ ਨੂੰ ਸ਼ੇਪ ਦਿੱਤੀ ਜਾਂਦੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ ਤੇ ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦ ਜੋੜ ਮੇਲ ਤੇ ਤੇ ਉਰੇ ਇੱਕ ਲੰਗਰ ਲੱਗਿਆ ਹੋਇਆ ਹੈ। ਬਹੁਤ ਸਾਰੀਆਂ ਸੰਗਤਾਂ ਆ ਰਹੀਆਂ ਨੇ ਤੇ ਆਪਣੀ ਜਿਹੜੀ ਅਹਿਮ ਭੂਮਿਕਾ ਉਹ ਨਿਭਾ ਰਹੇ ਨੇ ਤੇ ਬਹੁਤ ਸਾਰਾ ਜਿਹੜਾ ਸੰਗਤਾਂ ਦਾ ਹੁੰਗਾਰਾ ਦੇਖਣ ਨੂੰ ਵੀ ਮਿਲ ਰਿਹਾ ਹੈ ਤੇ ਤੁਹਾਨੂੰ ਕੁਝ ਸੰਗਤਾਂ ਦੇ ਨਾਲ ਵੀ ਮਿਲਾਉਂਦੇ ਆ ਤੇ ਉਹਨਾਂ ਤੋਂ ਪੁੱਛਦੇ ਆ ਕਿ ਕਾਹਦਾ ਲੰਗਰ ਹੈ ਜਿਹੜਾ ਉਰੇ ਤਿਆਰ ਕੀਤਾ ਜਾਂਦਾ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹਾਂ ਸਰ, ਕਾਹਦਾ ਲੰਗਰ ਤਿਆਰ ਕੀਤਾ ਜਾ ਰਿਹਾ ਹੈ?
ਇਹ ਟਿੱਕੀਆਂ ਦਾ ਲੰਗਰ ਲੱਗ ਰਿਹਾ ਜੀ। ਹਾਂਜੀ।
ਹਾਂ ਸਰ, ਕਿਵੇਂ ਕਿਵੇਂ ਤਿਆਰ ਕਰਦੇ ਹੋ?
ਇਹ ਪਹਿਲਾਂ ਉਧਰੋਂ ਉਬਾਲ ਕੇ ਆਉਂਦੇ ਨੇ ਜੀ, ਫਿਰ ਇੱਥੇ ਗ੍ਰਾਈਂਡ ਕਰਦੇ ਆ ਤੇ ਫਿਰ ਉਧਰ ਟਿੱਕੀ ਤਿਆਰ ਹੁੰਦੀ ਹੈ। ਮਿਕਸ ਕਰਕੇ ਸਾਰਾ ਚੀਜ਼ ਪਾ ਕੇ ਜੀ ਫਿਰ ਟਿੱਕੀ ਤਿਆਰ ਹੋ ਰਹੀ ਹੈ ਜੀ।
ਹਾਂ ਸਰ, ਕਿੰਨੇ ਕੁ ਦਿਨ ਹੋ ਗਏ ਉਰੇ ਆਹ ਵਾਲਾ ਲੰਗਰ ਲੱਗੇ ਨੂੰ?
ਇਹ ਇੱਕੀ ਤਰੀਕ ਤੋਂ ਚੱਲ ਰਿਹਾ ਜੀ। ਹਾਂਜੀ।
ਹਾਂ ਸਰ, ਕਿੰਨੇ ਕੁ ਟਾਈਮ ਤੱਕ ਚੱਲਦਾ ਰਹਿੰਦਾ ਜੀ? ਕਿੰਨੀ ਕੁ ਡਿਊਟੀ ਹੁੰਦੀ ਹੈ ਤੁਹਾਡੀ ਉਰੇ?
ਇਹ ਉਨੱਤੀ ਤਰੀਕ ਤੱਕ ਲਾਉਂਦੇ ਆ ਜੀ, ਵੀਹ ਤੋਂ ਆ ਕੇ ਉਨੱਤੀ ਤੀਹ ਤਰੀਕ ਤੱਕ। ਹਾਂਜੀ ਹਾਂਜੀ।
ਤੇ ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਥੋੜਾ ਜਿਹਾ ਕੈਮਰਾ ਮਾਰ ਕੇ ਦਿਖਾ ਦੇਣ ਕਿ ਕਿ- ਕਿਸ ਤਰ੍ਹਾਂ ਜਿਹੜਾ ਪਹਿਲਾਂ ਅ, ਆਲੂਆਂ ਨੂੰ ਜਿਹੜਾ ਉਬਾਲਿਆ ਜਾਂਦਾ ਹੈ ਤੇ ਉਸ ਤਰ੍ਹਾਂ ਫਿਰ ਗ੍ਰਾਈਂਡ ਕੀਤਾ ਜਾਂਦਾ ਉਹਨਾਂ ਨੂੰ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਕਿ ਅੱਗੇ ਕੀ ਆ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਆ ਜਿਹੜੇ ਆਲੂ ਉਬਾਲੇ ਜਾਂਦੇ, ਉਸ ਤੋਂ ਬਾਅਦ ਗ੍ਰੈਂਡ ਆ ਜਿਹੜੇ ਕੀਤੇ ਜਾਂਦੇ ਨੇ ਤੇ ਤੁਸੀਂ ਕੁਝ ਵੈਜੀਟੇਬਲ ਵੀ ਦੇਖ ਸਕਦੇ ਹੋ, ਜਿਸ ਤਰ੍ਹਾਂ ਪਿਆਜ਼ ਵੀ ਆ, ਉਹ ਤੁਹਾਨੂੰ ਆਹ ਚੀਜ਼ਾਂ ਮੂਲੀਆਂ ਵੀ ਦੇਖਣ ਨੂੰ ਮਿਲ ਰਹੀਆਂ ਨੇ ਤੇ ਮੂਲੀਆਂ ਵੀ ਜਿਹੜੀਆਂ ਕੱਟੀਆਂ ਹੋਈਆਂ ਨੇ ਤੇ ਅਹ, ਤੁਸੀਂ ਹੋਰ ਜ- ਜਿਹੜੀਆਂ ਵੈਜੀਟੇਬਲ ਆ ਉਹ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਆਪਣੀਆਂ ਸੰਗਤਾਂ ਨੇ ਉਹ ਕੰਮ ਕਰ ਰਹੀਆਂ ਨੇ ਤੇ ਅਹ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਬਾ ਜੀ, ਤੁਸੀਂ ਆਪਣੀ ਸੇਵਾ ਨਿਭਾ ਰਹੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਸਾਹਿਬਜ਼ਾਦਿਆਂ ਦੀ ਯਾਦ 'ਚ ਜੀ ਲੰਗਰ ਚੱਲ ਰਿਹਾ ਜਰਗ ਪਿੰਡ ਦਾ।
ਹਾਂਜੀ, ਅਹ, ਕਦੋਂ ਤੋਂ ਸੇਵਾ ਨਿਭਾ ਰਹੇ ਹੋ?
ਬਹੁਤ ਬਹੁਤ। ਹਾਂਜੀ ਹਾਂਜੀ, ਸੇਵਾ ਜੀ ਚੱਲ ਰਹੀ ਆ।
ਅਹ, ਕਾਹਦਾ ਇਹ ਲੰਗਰ ਹੈ?
ਇਹ ਇਹ ਜੀ ਟਿੱਕੀ ਦਾ ਚੱਲ ਰਿਹਾ ਜੀ।
ਜੀ ਜੀ। ਹਾਂ, ਤੇ ਕਿੰਨੀਆਂ ਕੁ ਸੰਗਤਾਂ ਪਹੁੰਚ ਗਈਆਂ?
ਹਾਂਜੀ ਹਾਂ। ਸੰਗਤਾਂ ਬਹੁਤ ਜੀ, ਸੰਗਤਾਂ ਦਾ ਕ- ਠਾਠਾ ਮਾਰਦਾ ਇਕੱਠ ਆ ਜੀ।
ਤੁਸੀਂ ਸਵੇਰ ਦੇ ਉਰੇ ਡਿਊਟੀ ਕਰ ਰਹੇ ਹੋ ਜੀ?
ਹਾਂਜੀ ਹਾਂਜੀ, ਸਵੇਰ ਦੇ ਉਰੇ ਚੱਲ ਰਿਹਾ ਜੀ।
ਤੇ ਤੁਸੀਂ ਦੇਖਿਆ ਹੀ ਆ ਕਿ ਜਿਵੇਂ ਬਹੁਤ ਸਾਰੀਆਂ ਸੰਗਤਾਂ ਦੇ ਵਿੱਚ ਵੀ ਦੇਖਣ ਨੂੰ ਮਿਲਦਾ ਹੈ ਤੇ ਬਹੁਤ ਸਾਰੇ ਜਿਹੜੇ ਸੇਵਕ ਉਰੇ ਕੰਮ ਵੀ ਕਰ ਰਹੇ ਨੇ। ਅ, ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਦੇਖੋ ਸਾਰਾ ਕੁਝ ਕੱਟ-ਕੁੱਟ ਕੇ ਸਾ- ਅੱਗੇ ਵੀ ਤਿਆਰ ਹੋ ਰਿਹਾ ਹੈ ਤੇ ਉਧਰ ਵੀ ਦੇਖ ਸਕਦੇ ਹੋ ਤੁਸੀਂ, ਹਰੀ ਚਟਨੀ ਹੈ, ਪਿਆਜ਼ ਨੇ ਤੇ ਸਾਰਾ ਕੁਝ ਗ੍ਰਾਈਂਡ ਵੀ ਕਰ ਰਹੇ ਨੇ। ਸਰ, ਕਦੋਂ ਤੋਂ ਸੇਵਾ ਨਿਭਾ ਰਹੇ ਹੋ?
ਆਪਾਂ ਅੱਜ ਸਵੇਰ ਤੋਂ ਹੀ ਆਏ ਆ ਜੀ ਵੈਸੇ ਤਾਂ ਇੱਥੇ।
ਸਰ, ਕੀ ਬਣਾ ਰਹੇ ਹੋ?
ਆਪਾਂ ਹਰੀ ਚਟਨੀ ਬਣਾ ਰਹੇ ਹਾਂ ਜੀ ਇੱਥੇ ਟਿੱਕੀ ਦੇ ਨਾਲ ਚਲਾਉਣ ਵਾਸਤੇ, ਜਿਹਦੇ ਵਿੱਚ ਆਪਾਂ ਧਨੀਆ ਪਾ ਦਿੰਦੇ ਹਾਂ, ਮੂਲੀਆਂ ਦੇ ਪੱਤੇ, ਦਹੀਂ, ਲੂਣ, ਪਾਣੀ ਪਾ ਕੇ ਬਾਅਦ ਇਹਨੂੰ ਗ੍ਰਾਈਂਡ ਕਰ ਦੇਣਾ ਜੀ। ਟੇਸਟ ਦੇ ਅਨੁਸਾਰ ਵਾਧਾ ਘਾਟਾ ਜੋ ਕਰਨਾ ਆ ਉਹ ਹੋ ਜਾਂਦਾ ਹੈ ਨਾਲ ਦੀ।
ਸਰ, ਇਹ ਦਹੀਂ ਵੀ ਮਿਕਸ ਕਰ ਰਹੇ ਹੋ?
ਦਹੀਂ ਵੀ ਪਾਉਣਾ, ਉਹਦੇ ਨਾਲ ਥੋੜਾ ਫਲੇਵਰ ਆ ਜਾਂਦਾ ਜੀ ਦਹੀਂ ਦੇ ਨਾਲ।
ਇਹ ਨਵੀਂ ਟੈਕਨੀਕ ਆ?
ਬਿਲਕੁਲ ਜੀ, ਬਿਲਕੁਲ।
ਤੇ ਮਿਰਚਾਂ ਦੇ ਨਾਲ ਦਹੀਂ।
ਹਾਂਜੀ, ਮਿਰਚਾਂ, ਦਹੀਂ ਹੋ ਗਿਆ, ਮੂਲੀਆਂ ਦੇ ਪੱਤੇ ਹੋ ਗਏ, ਵਿੱਚ ਧਨੀਆ ਹੋ ਗਿਆ, ਪਿਆਜ਼ ਹੋ ਗਿਆ, ਸਾਰਾ ਕੁਝ ਇਕੱਠਾ ਕਰਨਾ ਪੈਂਦਾ ਜੀ।
ਸਰ, ਹੋਰ ਕਿਹੜੀ ਕਿਹੜੀ ਸੇਵਾ ਨਿਭਾਈ ਹੈ, ਕਦੋਂ ਤੋਂ ਲੱਗ ਰਹੇ ਹੋ?
ਆਪਾਂ ਤਾਂ ਆਉਂਦੇ ਨੂੰ ਤਾਂ ਇੱਥੇ ਅੱਠ ਦਸ ਸਾਲ ਹੋ ਗਏ ਜੀ, ਹਰੇਕ ਸਾਲ ਆਈਦਾ ਆ, ਦੋ ਦਿਨ ਲਾ ਲਈ ਦੇ ਸੇਵਾ ਦੇ।
ਤੁਸੀਂ ਦੇਖ ਸਕਦੇ ਹੋ ਕਿ ਉਰੇ ਜਿਹੜਾ ਟਿੱਕੀਆਂ ਦਾ ਲੰਗਰ ਆ ਤੇ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਉਰੇ ਟਿੱਕੀਆਂ ਦਾ ਲੰਗਰ ਆ ਤੇ ਉਰੇ ਹਰੀ ਚਟਨੀ ਹੈ ਜਿਹੜੀ ਕਿਸ ਤਰ੍ਹਾਂ ਤਿਆਰ ਕੀਤੀ ਜਾਂਦੀ ਆ ਤੇ ਬਹੁਤ ਸਫਾਈ ਦੇ ਨਾਲ ਹੈ ਜਿਹੜਾ ਕੰਮ ਕੀਤਾ ਜਾ ਰਿਹਾ ਆ। ਤੇ ਦ- ਆਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਹਰੀ ਚਟਨੀ ਆ ਉਹ ਬਣਾਈ ਹੋਈ ਆ। ਅਹ ਤੁਹਾਨੂੰ ਜਿਵੇਂ ਦਿਖਾਇਆ ਹੀ ਆ ਕਿ ਪਿੱਛੇ ਕੰਮ ਚੱਲ ਰਿਹਾ ਹੈ ਤੇ ਉਰੇ ਕੁਝ ਬੀਬੀਆਂ ਨੇ ਜਿਹੜੀਆਂ ਆਪਣੀਆਂ ਸੇਵਾ ਵੀ ਨਿਭਾ ਰਹੀਆਂ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਹੱਥਾਂ ਦੇ ਵਿੱਚ ਟਿੱਕੀਆਂ ਨੇ ਤੇ ਕਿਸ ਤਰ੍ਹਾਂ ਜਿਹੜੀਆਂ ਟਿੱਕੀਆਂ ਤਿਆਰ ਹੋ ਕੇ ਬੀਬੀਆਂ ਦੇ ਕੋਲ ਆਉਂਦੀਆਂ ਨੇ ਤੇ ਅੱਗੇ ਬੀਬੀਆਂ ਕੰਮ ਕਰਦੀਆਂ ਨੇ ਤੇ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਾਹਿਬਜ਼ਾਦਿਆਂ ਦੇ ਦਿਨ ਤੇ ਜੀ ਅਸੀਂ ਸੇਵਾ ਨਿਭਾ ਰਹੇ ਹਾਂ। ਪਿੰਡ ਜਰਗ ਦਾ ਲੰਗਰ ਚੱਲ ਰਿਹਾ ਜੀ, ਟਿੱਕਿਆਂ ਦੀ ਸੇਵਾ ਚੱਲ ਰਹੀ ਆ।
ਜੀ
ਬੀਬੀ ਸੇਵੀਆਂ ਸੇਵਾ ਕਰਦੀਆਂ ਨੇ ਤੇ ਲੰਗਰ ਛਕਾ ਰਹੇ ਨੇ।
ਜੀ। ਅਹ ਇੱਕ ਨਾ ਪੁਰਾਣੇ ਬਜ਼ੁਰਗਾਂ ਨੂੰ ਆਦਤ ਹੁੰਦੀ ਹੈ ਸਵੇਰੇ ਨਾ ਚਾਰ ਵਜੇ ਉੱਠ ਕੇ ਅਹ ਗੁਰਦੁਆਰਾ ਸਾਹਿਬ ਚਲੇ ਜਾਂਦੇ, ਕਿਉਂਕਿ ਅੱਜ ਕੱਲ ਉਹ ਚੀਜ਼ ਰਹੀ ਨਹੀਂ ਹੈਗੀ। ਬਹੁਤ ਸਾਰੇ ਨੌਜਵਾਨ ਆ ਜਿਹੜੇ ਦਸ ਵਜੇ ਤੱਕ ਹੀ ਉੱਠਦੇ ਆ। ਅਹ ਤੁਸੀਂ ਆਪਣੀ ਕਿੰਨੇ ਕੁ ਵਜੇ ਤੋਂ ਲੈ ਕੇ ਸੇਵਾ ਨਿਭਾ ਰਹੇ ਹੋ?
ਅਸੀਂ ਗੁਰਦੁਆਰਾ ਸਾਹਿਬ ਪੰਜ ਵਜੇ ਉੱਠ ਕੇ ਚਲੇ ਜਾਂਦੇ ਹਾਂ ਜੀ, ਫਿਰ ਮੱਥਾ ਟੇਕ ਕੇ ਫਿਰ ਅਸੀਂ ਇੱਧਰ ਸੇਵਾ 'ਚ ਆ ਜਾਂਦੇ ਹਾਂ ਜੀ, ਸੇਵਾ ਨਿਭਾਉਂਦੇ ਹਾਂ ਜੀ।
ਜੀ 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 ਜੀ। ਅਹ ਬੀਬੀ, ਕਦੋਂ ਤੋਂ ਕੰਮ ਕਰ ਰਹੇ ਹੋ ਇਹ ਅੱਜ ਜਿਹੜੀ ਸੇਵਾ ਨਿਭਾ ਰਹੇ ਹੋ?
ਅੱਜ ਤਾਂ ਜੀ ਮੈਂ ਲੇਟ ਆਇਆ ਜੀ, ਅਸੀਂ ਜਾਂਦੀ ਅਸੀਂ ਆ ਗਏ ਇੱਥੇ ਨੌ ਕੁ ਵਜੇ ਤੋਂ ਸੇਵਾ ਚੱਲ ਰਹੀ ਹੈ।
ਹਾਂਜੀ ਜੀ।
ਹਾਂਜੀ, ਉੱਥੇ ਮੱਥਾ ਟੇਕ ਕੇ ਜੋਤੀ ਸਰੂਪ ਤੇ ਫਿਰ ਉਦੋਂ ਬਾਅਦ ਦੇ ਵਿੱਚ ਆਇਆ ਜੀ ਅਸੀਂ ਇੱਥੇ ਲੰਗਰ ਦੀ ਸੇਵਾ ਨਿਭਾਉਣ।
ਜੀ। ਅਹ ਇਕੱਲੇ ਉਰੇ ਹੀ ਕੰਮ ਕਰੇ ਆ ਜਾਂ ਸੇ ਉਰੇ ਹੀ ਸੇਵਾ ਕਰੀ ਆ ਜਾਂ ਕਿਤੇ ਹੋਰ ਵੀ ਗਏ ਹੋ?
ਨਹੀਂ ਜੀ, ਔਰ ਵੀ ਕਿਤੇ ਕਰੀ ਆ, ਉਧਰੋਂ ਬੈਦਰੋਂ ਵਾਲਿਆਂ ਦਾ ਲੰਗਰ ਆ, ਉੱਥੇ ਵੀ ਸੇਵਾ ਕਰੀ ਆ, ਉੱਥੇ ਵੀ ਲੰਗਰ ਪਾਣੀ ਲਿਆਂਦਾ, ਦੁੱਧ ਲਿਆਂਦਾ, ਸਾਰਾ ਲੰਗਰ ਲਿਆਂਦਾ, ਤਿਆਰ ਕਰਵਾਉਂਦੇ ਹਾਂ।
ਜੀ ਜੀ।
ਇੱਥੇ ਵੀ ਆਏ।
ਤੇ ਤੁਸੀਂ ਦੇਖਿਆ ਹੀ ਹੈ ਕਿ ਬੀਬੀਆਂ ਨੇ ਵੀ ਬਹੁਤ ਸਾਰੀ ਸੇਵਾ ਕੀਤੀ ਹੈ ਤੇ ਹੋਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿਉਂਕਿ ਅਮ, ਤੁਸੀਂ ਵੀ ਆਪਣੀ ਸੇਵਾ ਨਿਭਾ ਰਹੇ ਹੋ, ਕੀ ਕਹਿਣਾ ਚਾਹੋਗੇ ਜੀ?
ਇਹਨਾਂ ਨਾਲ ਕਰ ਲਓ।
ਨਹੀਂ ਜੀ, ਅਸੀਂ ਸੇਵਾ ਨਿਭਾ ਰਹੇ ਹਾਂ ਆਪਣੀ ਟਿੱਕੀਆਂ ਦੀ।
ਜੀ ਜੀ।
ਹਾਂਜੀ।
ਕਦੋਂ ਤੋਂ ਸੇਵਾ ਕਰ ਰਹੇ ਹੋ?
ਅਸੀਂ ਹੁਣੇ ਆਏ ਆ, ਥੋੜੀ ਕੁ ਦੇਰ ਹੋਈ ਹੈ।
ਜੀ।
ਪਹਿਲਾਂ ਸਵੇਰੇ ਗੁਰਦੁਆਰਾ ਸਾਹਿਬ ਜਾਂਦੇ ਆ।
ਇਹ ਤੁਹਾਡੇ ਕੋਲ ਟਿੱਕੀਆਂ ਆਉਂਦੀਆਂ ਨੇ, ਕਿਵੇਂ ਤਿਆਰ ਕਰਕੇ ਅੱਗੇ ਤੁਸੀਂ ਕੀ ਕਰਦੇ ਹੋ ਇਹ ਕੰਮ?
ਨਹੀਂ, ਅਸੀਂ ਟਿੱਕੀਆਂ ਬਸ ਆਟੇ ਦੀਆਂ ਟਿੱਕੀਆਂ ਹੀ ਬਣਾਉਂਦੇ ਆ, ਆਟਾ ਤਿਆਰ ਕਰਕੇ ਲੈ ਕੇ ਆਉਂਦੇ ਆ।
ਜੀ, ਫਿਰ ਉਹ ਤੁਹਾਡੇ ਕੋਲ ਲੈ ਕੇ ਆਏ ਨੇ ਤੇ ਤੁਸੀਂ ਫਿਰ ਇਹਨਾਂ ਨੂੰ ਸ਼ੇਪ ਦਿੰਦੇ ਹੋ?
ਹਾਂਜੀ, ਸ਼ੇਪ ਦਿੰਦੇ ਆ।
ਜੀ ਜੀ।
ਹਾਂਜੀ।
ਤੇ ਕਿੰਨਾ ਕਿਆ- ਪਹਿਲਾਂ ਵੀ ਤੁਸੀਂ ਕਦੇ ਸੇਵਾ ਕੀਤੀ ਹੈ? ਮਤਲਬ ਪਹਿਲਾਂ ਹੋਰ ਕਿੰਨੇ ਕੁ ਲੰਗਰਾਂ 'ਚ ਕੀਤੀ ਹੈ?
ਹਾਂਜੀ ਹਾਂਜੀ ਹਾਂਜੀ, ਅਸੀਂ ਆਉਂਦੇ ਆ, ਅਸੀਂ ਲੋਕਲ ਹੀ ਆ ਇੱਥੇ, ਆਮ ਖਾਸ ਬਾਗ ਕੋਲ ਰਹਿੰਦੇ ਆ।
ਜੀ ਜੀ ਜੀ। ਆ ਦੇਖ ਸਕਦੇ ਹੋ ਕਿ ਤੁਸੀਂ ਆਟਾ ਆ ਗਿਆ ਹੁਣ ਬੀਬੀਆਂ ਦੇ ਕੋਲ ਤੇ ਹੁਣ ਇਹਨਾਂ ਨੂੰ ਜਿਹੜੀ ਸ਼ੇਪ ਆ ਉਹ ਟਿੱਕੀਆਂ ਦੀ ਦਿੱਤੀ ਜਾਊਗੀ ਤੇ ਕਿਸ ਤਰ੍ਹਾਂ ਜਿਹੜੇ ਹੱਥਾਂ ਨੂੰ ਘੀ ਲਾ ਕੇ ਜਿਹੜੀ ਅੱਗੇ ਉਹਨਾਂ ਨੂੰ ਸ਼ੇਪ ਦਿੱਤੀ ਜਾਂਦੀ ਹੈ।
ਅਸੀਂ ਹਰ ਵਾਰ ਇਹੀ ਆਉਂਦੇ। ਹਾਂਜੀ ਹਾਂਜੀ।
ਤੇ ਥੋੜਾ ਇਹਨਾਂ ਬਾਰੇ ਵੀ ਚਾਨਣਾ ਪਾ ਦਿਓ ਜੀ, ਆ ਜਿਵੇਂ ਆਹ ਟਿੱਕੀਆਂ ਬਾਰੇ।
ਹਾਂਜੀ, ਬਸ ਟਿੱਕੀਆਂ ਹੁਣ ਅਸੀਂ ਤਿਆਰ ਕਰਕੇ ਦਿੰਦੇ ਆ, ਅੱਗੇ ਅਗਲੇ ਤਲ ਤਲ ਕੇ ਅਗਲੇ ਲੰਗਰ ਚਲਾਉਂਦੇ ਆ।
ਮੈਂ ਕੈਮਰਾਮੈਨ ਨੂੰ ਵੀ ਕਹੂੰਗੀ ਕਿ ਸਾਰੇ ਪਾਸੇ ਕੈਮਰਾ ਮਾਰ ਕੇ ਦਿਖਾ ਦੇਣ, ਕਿਉਂਕਿ ਉਰੇ ਦੋ ਜਣੇ ਨਹੀਂ, ਕਾਫੀ ਜਿਹੜੀਆਂ ਅ, ਬੀਬੀਆਂ ਨੇ ਉਹ ਆਈਆਂ ਹੋਈਆਂ ਨੇ ਤੇ ਅ, ਜਿਹੜੀ ਸੇਵਾ ਆਪਣੀਆਂ ਨਿਭਾ ਰਹੀਆਂ ਨੇ ਤੇ ਛੋਟੇ ਛੋਟੇ ਬੱਚੇ ਵੀ ਜਿਹੜੇ ਉਰੇ ਮੌਜੂਦ ਨੇ। ਤੇ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਜਿਹੜੀ ਸੇਵਾ ਹੈ ਉਹ ਲੱਗ ਰਹੀ ਆ ਤੇ ਅ, ਜਿਹੜੀ ਸੇਵਾ ਉਹ ਕਰ ਰਹੇ ਨੇ। ਤੇ ਬਹੁਤ ਸਾਰੀਆਂ ਕੁੜੀਆਂ ਵੀ ਆ, ਇਕੱਲੀਆਂ ਬੀਬੀਆਂ ਨਹੀਂ, ਤੇ ਅੱਜ ਕੱਲ ਦੀ ਜਿਹੜੀ ਨੌਜਵਾਨ ਆ ਉਹ ਵੀ ਵਿੱਚ ਸ਼ਾਮਿਲ ਨੇ ਤੇ ਤੁਸੀਂ ਦੇਖ ਸਕਦੇ ਹੋ।